ਹੈਲੋ ਫੈਮਿਲੀ, ਸਤਿ ਸ੍ਰੀ ਅਕਾਲ। ਅੱਜ ਵੇਖੋ ਅਸੀਂ ਸਰਸੋਂ ਦਾ ਸਾਗ ਬਣਾਉਣ ਲੱਗੇ ਹਾਂ। ਅਸੀਂ ਆ ਕੱਟ ਕੇ ਧੋ ਕੇ ਰੱਖ ਲਿੱਤਾ ਹੈ ਤੇ ਹੁਣ ਅਸੀਂ ਇਹਨੂੰ ਧਰਨ ਲੱਗੇ ਹਾਂ। ਸਭ ਤੋਂ ਪਹਿਲਾਂ ਵੇਖੋ ਅਸੀਂ ਆਪਣੀ ਗੈਸ ਲਗਾ ਲਈ ਹੈ। ਫਿਰ ਅਸੀਂ ਆਪਣਾ ਹੁਣ ਕੁੱਕਰ ਧੋ ਕੇ ਪਾਣੀ ਦਾ ਤੇ ਇਹਨੂੰ ਚੰਗੀ ਤਰ੍ਹਾਂ ਰੱਖਾਂਗੇ ਤਾਂ ਜੋ ਸਾਡਾ ਸਾਗ ਬਹੁਤ ਵਧੀਆ ਬਣੇ, ਵਿੱਚ ਕੁੱਕਰ ਦੇ ਕਿਰਕ ਕੁਰਕ ਨਾ ਹੋਵੇ। ਹੁਣ ਥੋੜਾ ਜਿਹਾ ਅਸੀਂ ਪਾਣੀ ਪਾ ਲਾਂਗੇ। ਅਸੀਂ ਲੋੜ ਅਨੁਸਾਰ ਪਾਣੀ ਪਾ ਲਿਆ। ਦੇਖੋ ਵੇਖੋ ਇੰਨਾ ਕੁ ਪਾਣੀ ਪਾਇਆ ਗਲਾਸ ਕੁ, ਤੇ ਅਸੀਂ ਇਹਨੂੰ ਅੱਗ ਤੇ ਧਰ ਦਿੰਨੇ ਆ ਤੇ ਫਿਰ ਅਸੀਂ ਉਸ ਤੋਂ ਬਾਅਦ ਆਪਣਾ ਪਾਵਾਂਗੇ ਸਾਗ। ਪਾਣੀ ਸਾਡਾ ਗਰਮ ਹੋ ਚੁੱਕਾ ਹੈ ਸਾਗ ਦਾ। ਸਭ ਤੋਂ ਪਹਿਲਾਂ ਅਸੀਂ ਆਪਣਾ ਸਾਗ ਪਾਵਾਂਗੇ ਪਾਣੀ 'ਚ ਤਾਂ ਜੋ ਬਹੁਤ ਵਧੀਆ ਬਣ ਸਕੇ। ਦੇਖੋ ਕਿੰਨਾ ਬਰੀਕ ਬਰੀਕ ਕੱਟਿਆ ਆ, ਬਹੁਤ ਵਧੀਆ ਬਣਦਾ ਹੈ, ਬਹੁਤ ਹੀ ਸਵਾਦ ਬਣਦਾ ਹੈ, ਰੋਟੀ ਖਾਣ ਦਾ ਮਜ਼ਾ ਆ ਜਾਂਦਾ ਹੈ। ਇਹਦੇ ਨਾਲ ਅਸੀਂ ਪਕਾਵਾਂਗੇ ਮੱਕੀ ਦੀ ਰੋਟੀ। ਜਿਹਨੇ ਖਾਣੀ ਹੋਏਗੀ ਮੱਕੀ ਦੀ ਖਾਏਗਾ, ਜਿਹਨੇ ਕਣਕ ਦੀ ਖਾਣੀ ਹੋਏਗੀ ਉਹ ਕਣਕ ਦੀ ਖਾਏਗਾ। ਐਸੀ ਸਾਗ ਪਾਤਾ, ਇੰਨੀਆਂ ਅਸੀਂ ਹਰੀਆਂ ਮਿਰਚਾਂ ਪਾਵਾਂਗੇ। ਦੇਖੋ ਇਹ ਸਾਰੀਆਂ ਪਾਣੀਆਂ ਤਾਂ ਜੋ ਸਾਗ ਸਾਡਾ ਕਰਾਰਾ ਬਣ ਸਕੇ। ਆਪਣਾ ਅਸੀਂ ਸਾਗ ਪਾਵਾਂਗੇ ਕੁੱਕਰ ਭਰ ਕੇ। ਹਜੇ ਚੰਗੀ ਤਰ੍ਹਾਂ ਠਾਂ ਨਹੀਂ ਹੋਇਆ, ਨਾਲ ਨਾਲ ਬਣੀ ਜਾਏਗਾ, ਨਾਲ ਨਾਲ ਠਾਂ ਹੋਈ ਜਾਏਗਾ। ਅਸੀਂ ਕੁੱਕਰ ਭਰ ਕੇ ਰੱਖਤਾ ਹੈ, ਬਾਕੀ ਦਾ ਅਸੀਂ ਬਾਅਦ ਚ ਪਾਵਾਂਗੇ, ਹਜੇ ਪੂਰਾ ਆ ਨਹੀਂ ਰਿਹਾ। ਆ ਦੇਖੋ ਸਾਗ ਸਾਡਾ ਸਾਰਾ ਆ ਗਿਆ ਹੈ ਪੂਰੀ ਤਰ੍ਹਾਂ ਕੁੱਕਰ 'ਚ, ਕੁੱਕਰ ਸਾਡਾ ਭਰ ਚੁੱਕਾ ਹੈ। ਹੁਣ ਠਾਂ ਹੋਏਗਾ ਤੇ ਫਿਰ ਅਸੀਂ ਸੀਟੀਆਂ ਵਜਾਉਣ ਵਾਸਤੇ ਇਹਨੂੰ ਆਪਣਾ ਰੱਖ ਲਵਾਂਗੇ। ਦੇਖੋ ਬਿਲਕੁਲ ਆ ਗਿਆ ਸਾਗ, ਅਸੀਂ ਸਾਰਾ ਪਾ ਲਿੱਤਾ ਕੁੱਕਰ ਦੇ ਵਿੱਚ। ਤਾਂ ਦੇਖੋ ਕੁੱਕਰ 'ਚ ਸਾਡਾ ਸਾਗ ਕਿਸ ਤਰੀਕੇ ਤਾਂ ਤੱਕ ਆਇਆ ਹੋਇਆ ਹੈ, ਪੂਰਾ ਭਰ ਗਿਆ ਹੈ। ਇਹ ਠਾਂ ਹੋਏਗਾ ਫਿਰ ਅਸੀਂ ਸੀਟੀਆਂ ਲਗਾਵਾਂਗੇ। ਸਾਗ ਪਾ ਕੇ ਅਸੀਂ ਆਪਣੀ ਪਰਾਤ ਧੋ ਕੇ ਰੱਖ ਲਿੱਤੀ ਹੈ। ਸਾਗ ਸਾਡਾ ਠਾਂ ਹੋ ਚੁੱਕਾ ਹੈ। ਹੁਣ ਅਸੀਂ ਕੁੱਕਰ ਬੰਦ ਕਰਕੇ ਆਪਣਾ ਰੱਖ ਦਾਂਗੇ ਤਾਂ ਜੋ ਸਾਡਾ ਸਾਗ ਬਣ ਕੇ ਤਿਆਰ ਹੋ ਸਕੇ। ਹੁਣ ਬਣਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦਾ ਸਾਡਾ ਸਾਗ ਬਣਿਆ।
ਇਹ ਦੇਖੋ, ਇਹ ਦੇਖੋ, ਸੀਟੀਆਂ ਸਾਡੀਆਂ ਵੱਜ ਰਹੀਆਂ ਨੇ, ਸਾਗ ਬਣ ਰਿਹਾ। ਬਸ ਅਸੀਂ ਅੱਠ ਦਸ ਸੀਟੀਆਂ ਹੋਰ ਮਰਵਾਵਾਂਗੇ ਤੇ ਫਿਰ ਅਸੀਂ ਸਾਗ ਨੂੰ ਥੱਲੇ ਲਾ ਲਾਂਗੇ ਤੇ ਘੋਟਾ ਲਗਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜੀ ਸਾਗ ਕਿਸ ਤਰੀਕੇ ਬਣ ਚੁੱਕਾ। ਦੇਖੋ ਜੀ, ਸਾਗ ਸਾਡਾ ਰਿੱਝ ਚੁੱਕਾ ਹੈ, ਬਹੁਤ ਵਧੀਆ ਹੋ ਚੁੱਕਾ ਹੈ। ਦੇਖੋ, ਹੁਣ ਅਸੀਂ ਇਹਦੇ ਵਿੱਚ ਆਪਣਾ ਅਲਣ ਪਾਵਾਂਗੇ ਤੇ ਇਹਨੂੰ ਘੋਟਾ ਲਗਾਵਾਂਗੇ ਖੂਬ ਚੰਗੀ ਤਰ੍ਹਾਂ, ਤਾਂ ਜੋ ਸਾਡਾ ਸਾਗ ਬਹੁਤ ਹੀ ਮੁਲਾਇਮੀ ਦੀ ਤਰ੍ਹਾਂ ਬਣੇ। ਦੇਖੋ ਤੁਸੀਂ, ਹੁਣ ਸਭ ਤੋਂ ਪਹਿਲਾਂ ਅਸੀਂ ਇਹਨੂੰ ਆਪਣਾ ਚੰਗੀ ਤਰ੍ਹਾਂ ਘੋਟਾ ਲਗਾ ਲਾਂਗੇ। ਬਹੁਤ ਵਧੀਆ ਬਣਦਾ ਹੈ, ਬਹੁਤ ਸਵਾਦ ਬਣਦਾ ਹੈ। ਬਸ ਇਸ ਤਰੀਕੇ ਘੋਟਾ ਲਗਾਵਾਂਗੇ। ਥੋੜਾ ਜਿਹਾ ਅਸੀਂ ਇਹਦੇ 'ਚ ਅਲਣ ਪਾਵਾਂਗੇ। ਦੇਖੋ, ਇਹ ਸਾਡਾ ਅਲਣ ਪਏਗਾ ਵਿੱਚ, ਜਿਹਦੇ ਨਾਲ ਥੋੜਾ ਜਿਹਾ ਸਾਗ ਦਾ ਟੇਸਟ ਆਏਗਾ। ਬਹੁਤ ਸਵਾਦ ਬਣਦਾ ਹੈ, ਬਹੁਤ ਮਜ਼ਾ ਆਉਂਦਾ ਹੈ। ਤੁਸੀਂ ਵੀ ਇਸੇ ਤਰੀਕੇ ਬਣਾਉਣਾ ਹੈ ਤੇ ਬਣਾ ਕੇ ਖਾਣਾ ਹੈ। ਇਹ ਦੇਖੋ ਤੁਸੀਂ, ਆਪਣੇ ਹਿਸਾਬ ਦੇ ਨਾਲ ਤੁਸੀਂ ਅਲਣ ਪਾਣਾ ਹੈ ਜਿਹੜਾ ਬਿਲਕੁਲ ਵਿੱਚ ਮਿਕਸ ਹੋ ਜਾਵੇ। ਇਹ ਦੇਖੋ, ਇਸ ਤਰੀਕੇ ਪਾਓ ਤੇ ਫਿਰ ਇਹਨੂੰ ਘੋਟਾ ਲਗਾਓ। ਹੁਣ ਅਸੀਂ ਇੱਕ ਵਾਰੀ ਇਹਨੂੰ ਧੋ ਲਾਂਗੇ ਤੇ ਫਿਰ ਅਸੀਂ ਬਣਾਉਂਦੇ ਆ ਘੋਟ ਕੇ ਸਾਗ। ਆ ਦੇਖੋ ਜੀ, ਸਾਗ ਸਾਡਾ ਘੁੱਟ ਚੁੱਕਾ ਹੈ, ਬਹੁਤ ਵਧੀਆ ਹੋ ਗਿਆ। ਬਹੁਤ ਜ਼ੋਰ ਲੱਗ ਗਿਆ ਮੇਰਾ, ਬਹੁਤ ਟਾਈਮ ਲੱਗ ਗਿਆ। ਦੇਖੋ ਕਿੰਨਾ ਵਧੀਆ ਘੁੱਟ ਚੁੱਕਾ ਹੈ। ਇਹ ਦੇਖੋ, ਇਹ ਸਾਗ ਵੇਖੋ ਤੁਸੀਂ, ਬਹੁਤ ਵਧੀਆ ਘੁੱਟਿਆ। ਬੜੀ ਜਾਨ ਲੱਗਦੀ ਹੈ, ਬਿਨਾਂ ਜਾਨ ਤੋਂ ਬਣਦਾ ਨਹੀਂ ਇਹ। ਸਾਹ ਚੜ ਗਿਆ ਜੀ ਮੈਨੂੰ ਘੋਟਾ ਲਗਾਉਂਦੀ ਨੂੰ। ਇਹ ਦੇਖੋ, ਸਾਗ ਸਾਡਾ ਬਣ ਚੁੱਕਾ ਹੈ, ਬਹੁਤ ਵਧੀਆ। ਵੇਖੋ, ਹੁਣ ਅਸੀਂ ਤੜਕਾ ਲਗਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਆ ਦੇਖੋ ਜੀ, ਹੁਣ ਅਸੀਂ ਆਪਣੇ ਸਾਗ ਨੂੰ ਤੜਕਾ ਲਗਾਉਣ ਲੱਗੇ ਆ ਬਹੁਤ ਹੀ ਵਧੀਆ ਤੇ ਬਹੁਤ ਹੀ ਸਹੀ ਤਰੀਕੇ। ਸਭ ਤੋਂ ਪਹਿਲਾਂ ਅਸੀਂ ਤੇਲ ਪਾਵਾਂਗੇ, ਜਿੰਨਾ ਕਿ ਸਾਨੂੰ ਚਾਹੀਦਾ ਉਸੇ ਹਿਸਾਬ ਨਾਲ ਅਸੀਂ ਤੇਲ ਪਾ ਲਿਆ। ਤੇਲ ਪਾ ਕੇ ਅਸੀਂ ਆਪਣਾ ਦੇਖੋ ਗਰਮ ਕਰਨਾ ਰੱਖ ਦਿੱਤਾ ਹੈ, ਤਾਂ ਜੋ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਸਕੇ।
ਆ ਦੇਖੋ, ਤੇਲ ਸਾਡਾ ਸੜ ਚੁੱਕਾ ਹੈ, ਬਹੁਤ ਵੇਖੋ ਧੂੰਆਂ ਮਾਰ ਰਿਹਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਲਸਣ, ਫਿਰ ਅਸੀਂ ਪਾਵਾਂਗੇ ਅਦਰਕ। ਇਹਦੇ ਵਿੱਚ ਅਸੀਂ ਪਿਆਜ਼, ਟਮਾਟਰ ਕੁਝ ਨਹੀਂ ਪਾਣਾ, ਬਸ ਅਸੀਂ ਅਦਰਕ ਤੇ ਲਸਣ ਦਾ ਤੜਕਾ ਲਗਾਵਾਂਗੇ ਤੇ ਬਹੁਤ ਹੀ ਸਵਾਦ ਸਾਗ ਬਣਾਵਾਂਗੇ। ਆ ਦੇਖੋ ਜੀ, ਅਸੀਂ ਲਸਣ ਪਾਤਾ, ਇਹਨੂੰ ਅਸੀਂ ਚੰਗੀ ਤਰ੍ਹਾਂ ਲਾਲ ਕਰ ਲਾਂਗੇ। ਉਸ ਤੋਂ ਬਾਅਦ ਅਸੀਂ ਅਦਰਕ ਪਾਵਾਂਗੇ। ਦੇਖੋ, ਲਸਣ ਸਾਡਾ ਲਾਲ ਹੋ ਚੁੱਕਾ, ਦੇਖੋ ਕਿੰਨੇ ਵਧੀਆ ਤਰੀਕੇ ਲਾਲ ਹੋ ਚੁੱਕਾ ਹੈ, ਕਿਉਂਕਿ ਅਸੀਂ ਅਦਰਕ ਵੀ ਪਾਣਾ, ਇਹ ਵੀ ਲਾਲ ਕਰਨਾ ਹੈ, ਸੜ ਨਾ ਜਾਏ। ਆ ਦੇਖੋ, ਹੁਣ ਅਸੀਂ ਅਦਰਕ ਪਾਤਾ ਆਪਣਾ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਲਵਾਂਗੇ ਤਾਂ ਜੋ ਸਾਡਾ ਤੜਕਾ ਬਹੁਤ ਹੀ ਵਧੀਆ ਤੇ ਸਾਗ ਬਹੁਤ ਹੀ ਸਵਾਦ ਬਣੇ। ਇਹ ਦੇਖੋ, ਭੁੱਜ ਰਿਹਾ ਹੈ। ਲਸਣ, ਪਿਆਜ਼, ਅਦਰਕ ਸਾਡਾ ਭੁੱਜ ਚੁੱਕਾ ਹੈ, ਦੇਖੋ ਬਹੁਤ ਵਧੀਆ ਤਰੀਕੇ ਹੋ ਗਿਆ। ਦੇਖੋ, ਹੁਣ ਅਸੀਂ ਇਹਦੇ ਵਿੱਚ ਆਪਣਾ ਸਾਗ ਪਾ ਦਾਂਗੇ ਤਾਂ ਜੋ ਰਿੱਝ ਸਕੇ। ਅਸੀਂ ਸਾਗ ਪਾਤਾ। ਬਹੁਤ ਵਧੀਆ ਤੜਕਾ ਲਗਾਵਾਂਗੇ, ਬਹੁਤ ਮਜ਼ਾ ਆਉਂਦਾ ਹੈ ਖਾਣ ਦਾ। ਤੁਸੀਂ ਵੀ ਇਸੇ ਤਰੀਕੇ ਸਾਗ ਨੂੰ ਤੜਕਾ ਲਗਾਉਣਾ ਹੈ, ਬਣਾਉਣਾ ਹੈ ਤੇ ਖਾਣਾ ਹੈ। ਇਹ ਅਸੀਂ ਪਾ ਲਿੱਤਾ। ਇਹ ਦੇਖੋ ਜੀ, ਇਹ ਸਾਡੇ ਸਾਗ ਨੂੰ ਤੜਕਾ ਲੱਗ ਗਿਆ। ਗਰਮ ਕਰੀ ਜਾਓ ਤੇ ਖਾਈ ਜਾਓ। ਇਹ ਦੇਖੋ, ਸਾਗ ਸਾਡਾ ਬਣ ਚੁੱਕਾ ਹੈ, ਬਹੁਤ ਵਧੀਆ। ਦੇਖੋ ਕਿੰਨਾ ਵਧੀਆ ਬਣ ਚੁੱਕਾ ਹੈ, ਕਿੰਨਾ ਵਧੀਆ ਵੇਖੋ ਤੜਕਾ ਲੱਗ ਚੁੱਕਾ ਹੈ। ਤੁਸੀਂ ਵੀ ਇਸੇ ਤਰ੍ਹਾਂ ਬਣਾਉਣਾ ਹੈ, ਬਣਾ ਕੇ ਤੇ ਖਾਣਾ ਹੈ। ਸਰਸੋਂ ਦਾ ਸਾਗ ਪੰਜਾਬੀਆਂ ਦੀ ਬਹੁਤ ਵਧੀਆ ਤੇ ਬਹੁਤ ਪਿਆਰੀ ਡਿਸ਼ ਹੈ। ਬਣਾਓ ਤੇ ਬਣਾ ਕੇ ਤੁਸੀਂ ਮੱਕੀ ਦੀ ਰੋਟੀ ਨਾਲ ਸਾਗ ਖਾਓ। ਦੇਖੋ ਤੁਸੀਂ, ਬਣ ਚੁੱਕਾ ਸਾਗ, ਦੇਖੋ ਕਿੰਨਾ ਵਧੀਆ ਘੁਲਿਆ ਹੈ, ਬਹੁਤ ਵਧੀਆ ਘੁਲ ਚੁੱਕਾ। ਦੇਖੋ, ਦੇਖੋ ਕਿੰਨਾ ਵਧੀਆ ਘੁਲ ਚੁੱਕਾ ਸਾਗ, ਦੇਖੋ ਤੁਸੀਂ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਸਾਗ ਬਣਾਇਆ ਪਸੰਦ ਆਇਆ ਹੋਵੇ, ਮੈਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Bye family.